ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਅੱਜ ਦੀ ਵੀਡੀਓ ਬੜੀ ਖਾਸ ਰਹਿਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜੋ ਜ਼ਰੂਰਤਮੰਦ ਬੱਚੇ ਨੇ, ਜੋ ਪੈਸੇ ਦੀ ਕਮੀ ਕਰਕੇ ਪੜ੍ਹਾਈਆਂ ਪੂਰੀਆਂ ਨਹੀਂ ਕਰ ਸਕਦੇ, ਉਹਨਾਂ ਵਾਸਤੇ ਬਹੁਤ ਵਧੀਆ ਅਸੀਂ ਪਲਾਨ ਲੈ ਕੇ ਆ ਰਹੇ ਹਾਂ। ਆਪਣੇ ਨਾਲ ਨੇ ਸਮਾਜ ਸੇਵਕ ਗਗਨ ਚੁੱਘ ਜੀ। ਲੇਕਿਨ ਅੱਜ ਬੱਚਿਆਂ ਨੂੰ ਇਹ ਫ੍ਰੀ ਪੜ੍ਹਾਉਂਦੇ ਨੇ ਵੈਸੇ, ਤੇ ਅੱਜ ਜੋ ਬੱਚਿਆਂ ਵਾਸਤੇ ਜਿਨ੍ਹਾਂ ਨੇ ਵੱਡੀਆਂ ਡਿਗਰੀਆਂ ਲੈਣੀਆਂ ਨੇ, LLB ਦੀ ਹੋ ਗਈ, BA ਹੋ ਗਈ, BCom ਹੋ ਗਈ, ਇਸ ਤਰ੍ਹਾਂ ਦੇ ਜਿਹੜੇ ਕੋਰਸ ਕਰਨੇ ਆ, ਉਹ ਕਿਵੇਂ ਕਰ ਸਕਦੇ ਨੇ, ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ, ਜਿਨ੍ਹਾਂ ਕੋਲ ਪੈਸਿਆਂ ਦੀ ਘਾਟ ਹੈ, ਉਹ ਕਿਵੇਂ ਕਰ ਸਕਦੇ ਆ, ਉਹਦੀ ਸਾਰੀ ਜਾਣਕਾਰੀ ਅੱਜ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ। ਰਿਕੁਐਸਟ ਹੈ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਤੇ ਗਗਨ ਜੀ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ, ਜ਼ਿਆਦਾ ਦੇਰ ਨਹੀਂ ਕਰਦੇ। ਕਿਹੜੇ ਕਿਹੜੇ ਕੋਰਸ ਜਿਹੜੇ ਆ, ਕਿਹੜੇ ਕਿਹੜੇ ਕਾਲਜ, ਕਿਹੜੇ ਕਿਹੜੀ ਯੂਨੀਵਰਸਿਟੀਆਂ ਤੋਂ ਹੋ ਸਕਦੇ ਆ, ਇਹ ਸਾਰੀ ਜਾਣਕਾਰੀ ਇਸੇ ਵੀਡੀਓ 'ਚ ਰਹਿਣ ਵਾਲੀ ਹੈ। ਸਰ, ਨਮਸਕਾਰ ਜੀ।
ਨਮਸਤੇ ਜੀ, ਸਾਰਿਆਂ ਨੂੰ, Udyan Xpress ਦੇ ਸਾਰੇ ਵੀਵਰਸ ਨੂੰ ਮੇਰਾ ਰਾਮ ਰਾਮ ਜੀ।
ਤੇ ਗਗਨ ਜੀ, ਇਹ ਸੋਚਿਆ ਕਿਵੇਂ? ਪਹਿਲਾਂ ਮੈਨੂੰ ਇਹ ਦੱਸੋ ਵੀ ਫ੍ਰੀ ਬੱਚੇ ਹੁਣ ਤੱਕ ਕਿੰਨੇ ਕੁ ਪੜ੍ਹਾ ਚੁੱਕੇ ਹੋ?
3000 ਪਲੱਸ ਕੁੜੀਆਂ ਅਸੀਂ ਪੜ੍ਹਾ ਚੁੱਕੇ ਹਾਂ ਜੀ।
ਠੀਕ ਹੈ ਜੀ। ਤੇ ਕਿੰਨੀਆਂ ਬੱਚੀਆਂ ਜਿਹੜੀਆਂ ਜੱਜ ਵਕੀਲ ਬਣ ਚੁੱਕੀਆਂ ਜੀ?
150 ਦੇ ਕਰੀਬ ਬੱਚੇ ਲਾਅ ਕਰ ਚੁੱਕੇ ਨੇ ਆਪਣੇ।
ਵਾਹ ਜੀ ਵਾਹ, ਕੀ ਬਾਤ ਹੈ।
ਤੇ ਇਸ ਵੇਲੇ ਮੌਜੂਦਾ ਵੀ 121 ਬੱਚੇ ਜਿਹੜੇ ਆਪਣੇ ਕੋਲ ਪੜ੍ਹ ਰਹੇ ਨੇ ਇਸ ਵੇਲੇ ਮੌਜੂਦਾ।
ਠੀਕ ਹੈ ਜੀ, ਬਹੁਤ ਵਧੀਆ ਜੀ। ਹੁਣ ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਆਪਾਂ ਕਿਹੜੇ-ਕਿਹੜੇ ਕੋਰਸਾਂ ਬਾਰੇ ਜਾਣਕਾਰੀ ਦੇਣ ਜਾ ਰਹੇ
ਆਪਾਂ ਸਭ ਤੋਂ ਪਹਿਲੇ ਤਾਂ ਨਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਕਈ ਬੱਚੇ ਕੀ ਹੁੰਦੇ ਆ, ਉਹਨਾਂ ਕੋਲ ਘਰ ਦੇ ਵਿੱਚ ਪੈਸੇ ਨਹੀਂ ਹੁੰਦੇਗੇ, ਉਹ ਇੱਕ ਵਧੀਆ ਪੜ੍ਹਾਈ ਕਰਨਾ ਚਾਹੁੰਦੇ ਆ।
ਹਾਂ? ਬਿਲਕੁਲ।
ਉਹਨਾਂ ਵਾਸਤੇ ਮੈਂ ਸਪੈਸ਼ਲ ਵੀਡੀਓ ਬਣਵਾਉਣ ਵਾਸਤੇ ਤੁਹਾਡੇ ਧੰਨਵਾਦ ਕਰਦਾ ਜਿਹੜੇ ਤੁਸੀਂ ਸਪੈਸ਼ਲ ਆਏ ਹੋ। ਭਾਰਤ ਸਰਕਾਰ ਦੀ ਧਨ ਲక్ష్ਮੀ ਯੋਜਨਾ ਹੈਗੀ ਇੱਕ, ਜਿਹਦੇ ਵਿੱਚ ਤੁਸੀਂ 20 ਲੱਖ ਰੁਪਏ ਦਾ ਲੋਨ ਬਿਨਾਂ ਕਿਸੇ ਦੀ ਸਿਕਿਉਰਿਟੀ ਤੋਂ, ਤੁਹਾਨੂੰ ਕੋਈ ਪ੍ਰਾਪਰਟੀ ਦੇ ਕਾਗਜ਼ ਨਹੀਂ ਰੱਖਣੇ ਪੈਣਗੇ, ਕੋਈ ਜ਼ਮੀਨ ਦੀ ਫਰਦ ਨਹੀਂ ਦੇਣੀ ਪੈਣੀਗੀ।
ਬਿਲਕੁਲ।
ਇਹ ਭਾਰਤ ਸਰਕਾਰ ਦੀ ਸਕੀਮ ਹੈ, ਬਹੁਤ ਵਧੀਆ ਸਕੀਮ ਹੈਗੀ ਹੈ। ਪਹਿਲੇ 10 ਲੱਖ ਦਾ ਬਜਟ ਸੀਗਾ, ਇਸ ਸਾਲ ਗਵਰਨਮੈਂਟ ਆਫ ਇੰਡੀਆ ਨੇ 20 ਲੱਖ ਦਾ ਬਜਟ ਕਰਤਾ ਹੈ। ਤੁਸੀਂ ਵੈਬਸਾਈਟ ਦੇ ਉੱਤੇ ਅਪਲਾਈ ਕਰੋਗੇ, ਬੈਂਕ ਦੇ ਵਿੱਚ ਚਲੀ ਜਾਊਗੀ, ਤੁਹਾਡੀ ਪ੍ਰੋਫਾਈਲ ਚੈੱਕ ਕਰਕੇ ਤੁਸੀਂ ਆਪਦੀ ਕੋਈ ਵੀ ਸਟੱਡੀ ਹੈ 20 ਲੱਖ ਰੁਪਏ ਤੱਕ ਦੀ ਤੁਸੀਂ ਸਟੱਡੀ ਦਾ ਲੋਨ ਲੈ ਸਕਦੇ ਹੋ। ਉਹ ਲੋਨ ਤੁਸੀਂ ਆਪਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਤੁਹਾਡੀ ਕਿਸ਼ਤ ਸਟਾਰਟ ਹੋਏਗੀ। ਸਭ ਤੋਂ ਪਹਿਲੀ ਜਾਣਕਾਰੀ ਤੁਹਾਨੂੰ ਮੈਂ ਇਹ ਦੇਣਾ ਚਾਹੁੰਦਾ। ਦੂਸਰੀ ਜਾਣਕਾਰੀ ਦੇਣਾ ਚਾਹੁੰਦਾ, ਜਿੰਨੇ ਵੀ ਆਪਣੇ SC/ ST ਭਾਈਚਾਰੇ ਵਾਲੇ ਬੰਦੇ ਨੇ, ਉਹਨਾਂ ਦੇ ਪਾਪਾ ਜਾਂ ਮੰਮੀ ਗੌਰਮੈਂਟ ਜੋਬ ਨਾ ਕਰਦੇ ਹੋਣ, ਉਹ ਕੋਈ ਵੀ ਪੜ੍ਹਾਈ ਕਰਨਾ ਚਾਹੁੰਦੇ ਹੋਣ, BA LLB, LLB, BCom, BCA, BBA LLB, ਕਿਸ ਤਰ੍ਹਾਂ ਦਾ ਕੋਈ ਵੀ ਕੋਰਸ ਕਰਨਾ ਚਾਹੁੰਦੇ ਆ, ਉਹਨੂੰ Government of Punjab 40%, Government of India 60% scholarship ਦਿੰਦੀ ਹੈ, ਜਿਹਦੇ ਨਾਲ ਉਹ ਆਪਦੀ ਪੜ੍ਹਾਈ ਸਾਰੀ ਪੂਰੀ ਕਰਨਾ ਚਾਹੁੰਦਾ। ਈਵਨ ਕਿ ਉਹ MBBS ਵੀ ਫ੍ਰੀ ਦੇ ਵਿੱਚ ਉਹ ਸਰਕਾਰ ਉਹਨੂੰ ਕਰਵਾਉਂਦੀ ਹੈ। ਆਪਣੇ ਇੱਥੇ ਏਰੀਆ ਦੇ ਵਿੱਚ ਇਹ ਚੀਜ਼ਾਂ ਦੀ ਜਾਗਰੂਕਤਾ ਨਹੀਂ ਹੈਗੀ। ਇਹ ਸਭ ਤੋਂ ਪਹਿਲੇ ਜਾਗਰੂਕਤਾ ਮੈਂ ਹੀ ਲੈ ਕੇ ਆਇਆ ਸੀਗਾ Udyan Xpress ਦੇ ਨਾਲ ਰਲ ਕੇ 2018 ਦੇ ਵਿੱਚ, ਜਿਹਦੇ ਤਹਿਤ 17 ਜਾਂ 18 ਦੀ ਗੱਲ ਹੈ, ਜਿਹਦੇ ਤਹਿਤ ਅਸੀਂ ਹੁਣ ਤੱਕ 150 ਬੱਚਿਆਂ ਨੂੰ ਅਲੱਗ-ਅਲੱਗ ਕੋਰਸਿਸ ਕਰਵਾ ਚੁੱਕੇ ਹਾਂ, ਜਿਹਦੇ 'ਚ BEd ਵੀ ਕਰਵਾ ਚੁੱਕੇ ਹਾਂ, ਲਾਅ ਵੀ ਕਰਵਾ ਚੁੱਕੇ ਹਾਂ। ਤੁਸੀਂ ਅੱਜ ਕੋਰਟ ਦੇ ਵਿੱਚ ਚਲੇ ਜਾਇਆ ਜੇ, ਸਾਡੇ ਕਿੰਨੇ ਹੀ ਬੱਚੇ ਉੱਥੇ ਪ੍ਰੈਕਟਿਸ ਕਰ ਰਹੇ ਨੇ, ਕਿੰਨੇ ਹੀ ਬੱਚੇ ਵੱਡੇ ਵੱਡੇ ਵਕੀਲਾਂ ਦੇ ਜੂਨੀਅਰ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਨੇ। ਔਰ ਸਾਰਾ ਕੁਝ ਫ੍ਰੀ ਆਫ ਕੋਸਟ ਹੈ ਸਰਕਾਰ ਵੱਲੋਂ, ਸਿਰਫ ਆਪਾਂ ਲੋਕਾਂ ਨੂੰ ਪਤਾ ਨਹੀਂ ਹੈ, ਆਪਾਂ ਲੋਕਾਂ ਨੂੰ ਜਾਗਰੂਕਤਾ ਨਹੀਂ ਹੈਗੀ। ਕਈ ਬੱਚੇ ਹੁਣ ਪਲੱਸ 2 ਕਰਕੇ ਬੈਠੇ ਨੇ, ਉਹਨੀ ਬੱਚੇ ਮੈਡੀਕਲ ਲਾਈਨ ਦੇ ਨੇ, ਉਹ ਆਪਦੀ ਨੀਟ ਦੀ ਤਿਆਰੀ ਕਰਨ। ਜੇ ਨੀਟ ਨਹੀਂ ਕਰਨਾ ਚਾਹੁੰਦੇ ਤਾਂ ਬੀ ਫਾਰਮਾ ਕਰਵਾਉਂਦੇ ਹਾਂ, ਉਹਨੂੰ ਆਪਾਂ ਫ੍ਰੀ ਆਫ ਕੋਸਟ ਕਰਾਵਾਂਗੇ, ਕੋਈ ਉਹਦਾ ਪੈਸਾ ਨਹੀਂ ਲੱਗਣਾਗਾ। ਸਿਰਫ ਉਹਨੂੰ ਐਗਜ਼ਾਮ ਫੀਸ ਤੇ ਥੋੜੀ ਐਡਮਿਸ਼ਨ ਫੀਸ ਜਾਂਦੀ ਇਕੱਲੀ, ਹੋਰ ਕੋਈ ਜਾਂਦਾ ਹੀ ਨਹੀਂ ਕੋਰਸ। ਪਲੱਸ 2 ਆਰਟਸ ਵਾਲਾ ਬੱਚਾ ਹੈ, ਉਹਨੂੰ ਕਹਿ ਬੀਏ ਕੰਪਿਊਟਰ ਸਾਇੰਸ ਕਰੇ। ਜਿਹੜੀ ਕੁੜੀਆਂ ਨੇ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਕੋਰਸ ਹੈ BSc ਇਨ ਫੈਸ਼ਨ ਡਿਜ਼ਾਈਨਿੰਗ, ਬਹੁਤ ਵੱਡਾ ਕੋਰਸ ਹੈ, ਜਿਹਦੇ ਨਾਲ ਤੁਸੀਂ ਕਰਨ ਤੋਂ ਬਾਅਦ 30-40 ਹਜ਼ਾਰ ਰੁਪਏ ਦੀ ਤੁਹਾਡੀ ਪਲੇਸਮੈਂਟ ਤੁਹਾਡੇ ਉੱਥੇ ਹੀ ਹੋ ਜਾਂਦੀ ਹੈ ਕਾਲਜ ਦੇ ਵਿੱਚੋਂ ਹੀ।
ਬਿਲਕੁਲ
ਉਹ ਕੋਰਸ ਵੀ ਤੁਹਾਨੂੰ ਅਬੋਹਰ ਦੇ ਵਿੱਚ ਹੀ ਕਰਵਾ ਕੇ ਦਿਆਂਗੇ ਅਸੀਂ। ਬੀਏ ਕੰਪਿਊਟਰ ਸਾਇੰਸ ਵੀ ਤੁਹਾਨੂੰ ਅਬੋਹਰ ਦੇ ਵਿੱਚ ਹੀ ਕਰਾ ਕੇ ਦਿਆਂਗੇ। ਜਿਹੜੀ ਬੀਏ ਐਲਐਲਬੀ ਐਲਐਲਬੀ ਹੈ, ਉਹ ਤੁਹਾਨੂੰ ਅਸੀਂ ਰਾਜਪੁਰਾ ਪਟਿਆਲਾ ਆਰਐਨ ਕਾਲਜ, ਜਿਹੜਾ ਪੰਜਾਬ ਦੇ ਇਸ ਵੇਲੇ ਤਿੰਨ ਟੌਪ ਕਾਲਜਾਂ ਦੇ ਵਿੱਚ ਆਉਂਦਾ ਲਾਅ ਦੇ ਵਿੱਚ, ਜਿਹਦੇ ਬੱਚੇ ਮੂਟ ਕੋਰਟ ਦੇ ਵਿੱਚ ਸੁਪਰੀਮ ਕੋਰਟ ਤੱਕ ਵੀ ਜਾ ਕੇ ਆਏ ਨੇ।
ਜੀ।
ਤੇ ਮਤਲਬ ਮੇਰਾ ਮੇਨ ਮਕਸਦ ਇਹੀ ਹੈ ਵੀ ਜਿਹੜੀ ਸਿੱਖਿਆ ਹੈ ਉਹ ਅਮੀਰਾਂ ਦੇ ਘਰ ਦੇ ਵਿੱਚ ਨਾ ਰਵੇ, ਹਰੇਕ ਗਰੀਬ ਤੱਕ ਵੀ ਪਹੁੰਚੇ। ਮੇਰਾ ਮੇਨ ਪ੍ਰਯਾਸ ਇਹੀ ਹੈ, ਮੈਂ ਉਹਦੇ ਵਿੱਚ ਹੀ ਜ਼ੋਰ ਲਾ ਰਿਹਾ ਜ਼ਿਆਦਾਤਰ।
ਦੋਸਤੋ, ਸਿਆਣਿਆਂ ਨੇ ਕਿਹਾ, ਵੈਸੇ ਹੁਣੇ 2-4 ਦਿਨ ਪਹਿਲਾਂ ਹੀ ਜਿਹੜਾ ਹੈ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਨਮ ਸ਼ਤਾਬਦੀ ਗਈ ਹੈ, ਤਾਂ ਉਹਨਾਂ ਦਾ ਬੜਾ ਮੋਟੋ ਸੀਗਾ ਕਿ ਸਿੱਖਿਆ ਜਿਹੜਾ ਇੱਕ ਇਹੋ ਜਿਹੀ ਅਲਖ ਹੈਗੀ ਹੈ ਜਿਹੜੀ ਕਿਸੇ ਵੀ ਜੋ ਤਾਕਤ ਹੈਗੀ ਹੈ ਉਹਦਾ ਸਾਹਮਣਾ ਕਰ ਸਕਦੀ ਹੈ। ਸਿੱਖਿਆ ਨਾਲ ਹੀ ਆਪਾਂ ਆਪਣੇ ਆਪ ਨੂੰ ਜਾਗਰੂਕ ਕਰ ਸਕਦੇ ਹਾਂ, ਸਿੱਖਿਆ ਨਾਲ ਹੀ ਆਪਾਂ ਆਪਣਾ ਰੋਜ਼ਗਾਰ ਚਲਾ ਸਕਦੇ ਹਾਂ। ਸ਼ਿਕਸ਼ਿਤ ਹੋਣਾ ਬਹੁਤ ਜ਼ਰੂਰੀ ਹੈ ਤੇ ਖਾਸ ਕਰਕੇ ਉਹ ਬੱਚਿਆਂ ਨੂੰ ਜ਼ਰੂਰੀ ਹੈ ਜਿਨ੍ਹਾਂ ਦੇ ਪੇਰੈਂਟਸ ਜਿਹੜੇ ਹੈ ਉਹ ਉਹਨਾਂ ਨੂੰ ਪੜ੍ਹਾ ਨਹੀਂ ਸਕਦੇ, ਤੇ ਉਹਦੇ ਵਾਸਤੇ ਗਗਨ ਜੀ ਦੇ ਪ੍ਰਯਾਸ ਬੜੇ ਕਾਬਲੇ ਤਾਰੀਫ ਹੈਗੇ ਨੇ। ਗਗਨ ਜੀ, ਮੈਨੂੰ ਇਹ ਵੀ ਦੱਸ ਦਿਓ ਕਿ ਜਿਹੜੇ ਬੱਚੇ ਜਿਹੜੇ ਮੰਨ ਲਓ ਐਡਮਿਸ਼ਨ ਲੈਣਗੇ, ਉਹਨਾਂ ਨੂੰ ਪੜ੍ਹਨਾ ਕਿੱਥੇ ਪਏਗਾ? ਮਤਲਬ ਉੱਥੇ ਜਾ ਕੇ ਪੜ੍ਹਨਾ ਪਏਗਾ ਜਾਂ ਇੱਥੇ ਪੜ੍ਹਾਈ ਹੋਏਗੀ?
ਇੱਥੇ ਵੀ ਕਾਲਜ ਚੱਲਦੇ ਨੇ ਨਾ, ਜਿਵੇਂ ਮੰਨ ਲਓ ਹੁਣ ਕਾਲਜ ਆਪਣੇ ਅਬੋਹਰ ਦੇ ਵਿੱਚ ਹੀ ਨੇ, ਜਾਣਗੇ ਤਾਂ ਬੈਨੀਫਿਟ ਹੀ ਹੈ ਨਾ ਪੂਰਾ ਜਾਣ ਦਾ।
ਜੀ। ਜੀ,
ਕਾਲਜ ਇੱਥੇ ਹੀ ਨੇ, ਆਪਣੇ ਲੋਕਲ ਅਬੋਹਰ ਦੇ ਵਿੱਚ ਹੀ ਨੇ ਸਾਰੇ ਲਗਭਗ।
ਠੀਕ ਹੈ। ਅੱਛਾ ਅੱਛਾ,
ਹੁਣ ਦੂਸਰੀ ਗੱਲ, ਆਪਣੇ ਕੋਲ ਇਸ ਵੇਲੇ ਆਪਾਂ ਆਪਣੇ ਇੰਸਟੀਚਿਊਟ ਦੇ ਵਿੱਚ ਸਵੇਰੇ 9 ਵਜੇ ਤੋਂ ਲੈ ਕੇ 10 ਵਜੇ ਤੱਕ ਇੰਗਲਿਸ਼ ਸਪੀਕਿੰਗ ਦਾ ਕੋਰਸ ਫ੍ਰੀ ਆਫ ਕੋਸਟ ਕਰਾ ਰਹੇ ਆ।
ਠੀਕ ਹੈ
ਉਹ ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉਹ ਕਰ ਸਕਦੇ ਨੇ। ਔਰ one of the best teacher ਹੈ ਦੀਪਿਕਾ, ਜਿਨੇ ਸਾਡੀ ਬੇਟੀ ਪੜ੍ਹਾਓ ਮੁਹਿੰਮ ਨੂੰ ਸ਼ੁਰੂਆਤ ਕਰਾਈ ਸੀ 2016 ਦੇ ਵਿੱਚ।
ਜੀ।
ਉਹੀ ਕੁੜੀ ਵਾਪਸ ਆ ਕੇ ਹੁਣ ਸਾਡੇ ਇੱਥੇ ਬੱਚਿਆਂ ਨੂੰ ਇੰਗਲਿਸ਼ ਸਪੀਕਿੰਗ ਕਰਾ ਰਹੀ ਹੈ, ਜਿਹੜੀ ਕਿ ਚੰਡੀਗੜ੍ਹ ਦੇ ਵਿੱਚ ਵੀ ਉੱਥੇ ਟੀਚਰ ਰਹਿ ਕੇ ਆਈ ਹੋਈ ਹੈ।
ਠੀਕ ਹੈ ਜੀ।
ਪਲੱਸ ਅਸੀਂ ਕੁੜੀਆਂ ਵਾਸਤੇ ਕੰਪਿਊਟਰ ਕਲਾਸਿਸ ਦਾ ਫ੍ਰੀ ਕਰਾ ਹੀ ਰਹੇ ਹਾਂ, ਉਹਦੇ ਵਿੱਚ ਕੋਈ ਵੀ ਕੁੜੀ ਆ ਕੇ ਐਡਮਿਸ਼ਨ ਲੈ ਸਕਦੀ, ਉਹਦੇ ਵਾਸਤੇ ਫ੍ਰੀ ਆਫ ਕੋਸਟ ਹੀ ਹੈ ਕੰਪਿਊਟਰ ਕੋਰਸ।
ਠੀਕ ਹੈ ਜੀ। ਮਤਲਬ ਬੱਚੇ ਪੜ੍ਹਾਈ ਵੀ ਹੋ ਜਾਏਗੀ, ਕਿਤਾਬਾਂ ਵਗੈਰਾ ਫਿਰ ਕਿੱਥੋਂ?
ਕਿਤਾਬਾਂ ਮਿਲ ਜਾਂਦੀਆਂ, ਲਾਇਬ੍ਰੇਰੀ 'ਚ ਮਿਲ ਜਾਂਦੀਆਂ ਜੀ।
ਠੀਕ ਹੈ ਜੀ।
ਕਿਤਾਬਾਂ ਨਾਲੇ ਮਹਿੰਗੀਆਂ ਵੀ ਨਹੀਂ ਹੁੰਦੀਆਂ ਗੀਆਂ, ਕੋਈ 700 ਦੀ ਹੋ ਗਈ, 600 ਦੀ ਹੋ ਗਈ।
ਠੀਕ ਹੈ।
ਗਵਰਨਮੈਂਟ ਉਹ ਵੀ ਨਾ ਬੱਚੇ ਨੂੰ ਜਿਹੜਾ ਬੱਚਾ ਫੀਸ ਪੇ ਕਰਦਾ ਨਾ SC ਬੱਚੇ, ਉਹ ਵੀ ਸਰਕਾਰ ਪੈਸੇ ਵਾਪਸ ਦੇ ਦਿੰਦੀ ਹੈ।
ਠੀਕ ਹੈ
ਮੇਨ ਗੱਲ ਕੀ ਹੈ, ਇੱਥੇ ਲੋਕਾਂ ਨੂੰ ਜਾਗਰੂਕਤਾ ਦੀ ਬਹੁਤ ਕਮੀ ਹੈ।
ਜੀ।
ਜਾਗਰੂਕ ਹੋਣਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਨ ਮਕਸਦ ਆਪਣਾ ਇਹੀ ਹੈ।
ਠੀਕ ਹੈ ਜੀ। ਬਿਲਕੁਲ ਜੀ।
ਜਿਵੇਂ ਹੁਣ ਆਪਣੀ ਆ ਕੁੜੀ ਹੈ ਪ੍ਰਵੀਨ ਰਾਣੀ, ਦੇਖੋ ਇਹ ਵਕੀਲ ਬਣੀ ਸੀ, ਤੁਹਾਡੀ ਲਾਈਵ ਵੀ ਚੱਲਿਆ ਸੀ ਤੁਹਾਡੇ ਪੇਜ ਦੇ ਉੱਤੇ।
ਬਿਲਕੁਲ ਬਿਲਕੁਲ ਜੀ। ਬਿਲਕੁਲ।
ਤਾਂ ਦੋਸਤੋ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਆ ਜੀ ਕਿ ਇਹ ਆਸ ਪੜੋਸ ਦੇ ਪਿੰਡਾਂ ਤੱਕ ਜ਼ਰੂਰ ਪਹੁੰਚੇ, ਕਿਉਂਕਿ ਸ਼ਹਿਰੀ ਬੱਚੇ ਫਿਰ ਵੀ ਕਿਤੇ ਨਾ ਕਿਤੇ ਆ ਕੇ ਆਪਣੀ ਸਟੱਡੀ ਨੂੰ ਕੰਪਲੀਟ ਕਰ ਲੈਂਦੇ, ਪਰ ਪਿੰਡਾਂ ਦੇ ਬੱਚੇ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਕੋਲ ਟਰਾਂਸਪੋਰਟੇਸ਼ਨ ਦਾ ਸਾਧਨ ਨਹੀਂ ਹੁੰਦਾ, ਹੋਰ ਬੜੀਆਂ ਮਜਬੂਰੀਆਂ ਹੁੰਦੀਆਂ ਨੇ। ਤਾਂ ਉਹਨਾਂ ਤੱਕ ਇਹ ਗੱਲ ਪਹੁੰਚ ਗਈ ਕਿ ਜਦੋਂ ਫ੍ਰੀ 'ਚ ਐਜੂਕੇਸ਼ਨ ਮਿਲਦੀ ਹੈ ਤਾਂ ਫਿਰ ਕਿਉਂ ਨਾ ਲਈ ਜਾਵੇ, ਤੇ ਐਜੂਕੇਸ਼ਨ ਲੈ ਕੇ ਆਪਣਾ ਕਰੀਅਰ ਬਣਦਾ ਤਾਂ ਫਿਰ ਕਿਉਂ ਨਾ ਪੜ੍ਹਿਆ ਜਾਵੇ। ਤਾਂ ਦੋਸਤੋ, ਇਜਾਜ਼ਤ ਦਿਓ, ਫਿਰ ਤੋਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਸਤੇ ਇੰਨਾ ਹੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਜੈ ਹਿੰਦ।